ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ Gurdwara hah da nara Sahib ਮਲੇਰਕੋਟਲੇ ਦੇ ਵਿੱਚ ਅਤੇ ਸਾਰਾ ਇਤਿਹਾਸ ਦੱਸਾਂਗੇ ਕਿ ਕਿਸ ਤਰ੍ਹਾਂ Malerkotla ਸ਼ਹਿਰ ਆ ਜਿਹੜਾ ਉਹ ਖੁਸ਼ਹਾਲ ਵਸ ਰਿਹਾ। ਚੱਲਦੇ ਹਾਂ ਆਪਾਂ ਬਲੌਗ 'ਚ, ਤੁਸੀਂ ਐਂਡ ਤੱਕ ਬਣੇ ਰਹੋ।
ਆਪਾਂ ਮਲੇਰਕੋਟਲੇ ਪਹੁੰਚ ਗਏ, ਪਰ hah da nara Sahib ਨੇ। ਇਹ ਗੁਰਦੁਆਰਾ ਸਾਹਿਬ ਨਵਾਬ Malerkotla ਦੀ ਯਾਦ 'ਚ ਬਣਾਏ ਗਏ ਸੀਗੇ। ਨਵਾਬ Malerkotla ਨੂੰ ਆਪਾਂ ਜਾਣਦੇ ਹਾਂ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਦਿੱਤੀ ਜਾ ਰਹੀ ਸੀ ਕਿ ਮੈਂ ਇਹਨਾਂ ਨੂੰ ਸਜ਼ਾ ਦੇਵੋ ਕੋਈ ਸੂਬਾ ਇਹ ਸਰਹੰਦ ਦੀ ਕਚਹਿਰੀ 'ਚ, ਤਾਂ ਸੂਬਾ ਸਰਹੰਦ ਨੇ ਨਵਾਬ ਕੋਟਲਾ, Malerkotla ਦੇ ਨਵਾਬ ਸੀ ਜਿਹੜੇ, ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਸਜ਼ਾ ਤੁਸੀਂ ਦਿਵੋਗੇ, ਕਿਉਂਕਿ ਜਦੋਂ Guru Gobind Singh Ji ਨਾਲ ਜੰਗ ਹੋਈ ਸੀ ਤਾਂ ਨਵਾਬ Malerkotla ਜਿਹੜੇ ਭਰਾ ਸੀਗੇ ਉਹ ਉੱਥੇ ਮਾਰੇ ਗਏ ਸੀਗੇ ਜੰਗ 'ਚ। ਤਾਂ ਸੂਬਾ ਸਰਹੰਦ ਨੇ ਕਿਹਾ ਕਿ ਤੁਸੀਂ ਇਹਨਾਂ ਨੂੰ ਸਜ਼ਾ ਦਿਓਗੇ, ਪਰ ਨਵਾਬ Malerkotla ਜੀ ਨੇ ਉੱਥੋਂ ਹਾਅ ਦਾ ਨਾਅਰਾ ਮਾਰਿਆ ਕਿ ਉਹਨਾਂ ਨੇ ਕਿਹਾ ਕਿ ਬੱਚਿਆਂ ਤੋਂ ਆਪਾਂ ਬਦਲਾ ਨਹੀਂ ਲੈ ਸਕਦੇ, ਕਿਉਂਕਿ ਆਪਣੇ ਧਰਮ 'ਚ ਇਹ ਗਲਤ ਗੱਲ ਆ ਕਿ ਛੋਟੇ ਬੱਚਿਆਂ ਨੂੰ ਸਜ਼ਾ ਦੇਣੀ। ਤਾਂ ਨਵਾਬ Malerkotla ਜੀ ਨੇ ਹਾਅ ਦਾ ਨਾਅਰਾ ਮਾਰਿਆ, ਉਸ ਕਰਕੇ ਹੀ ਅੱਜ ਇਹ ਸ਼ਹਿਰ ਵਸ ਰਿਹਾ। ਅਤੇ ਜਦੋਂ Guru Gobind Singh Ji ਨੇ ਮੁਗਲ ਰਾਜ ਦੀ ਜੜ੍ਹ ਪੁੱਟੀ ਸੀਗੀ ਤਾਂ ਉੱਥੇ ਗੁਰੂ ਜੀ ਨੇ ਕਿਹਾ ਸੀਗਾ ਕਿ ਤੁਰਕੀ ਜਿਹੜਾ ਰਾਜ ਆ ਉਹ ਖਤਮ ਹੋ ਜਾਊਗਾ ਅਤੇ ਜਿਹੜਾ ਮਲੇਰਕੋਟਲੇ ਦਾ ਰਾਜ ਆ ਉਹ ਸਦਾ ਲਈ ਰਹੂਗਾ, ਕਿਉਂਕਿ ਨਵਾਬ ਮਲੇਰਕੋਟਲੇ ਨੇ ਹਾਅ ਦਾ ਨਾਅਰਾ ਮਾਰਿਆ ਸੀਗਾ। ਇਸ ਕਰਕੇ ਅੱਜ ਇਹ ਸ਼ਹਿਰ ਖੁਸ਼ਹਾਲ ਵਸ ਰਿਹਾ। ਅਤੇ ਇੱਧਰ ਮੇਰੇ ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਨੇ, Gurdwara hah da nara Sahib, ਇੱਥੇ ਅੰਦਰ ਜਾਵਾਂਗੇ।
ਇਹ ਆ ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਗੁਰਦੁਆਰਾ ਸ਼੍ਰੀ hah da nara Sahib Malerkotla. ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ। ਗੁਰਦੁਆਰਾ ਸ਼੍ਰੀ hah da nara Sahib ਨਵਾਬ Malerkotla ਜੀ ਦੇ ਹਾਅ ਦਾ ਨਾਅਰਾ ਮਾਰਨ 'ਤੇ ਉਸੇ ਦੀ ਹੀ ਯਾਦ ਵਿੱਚ ਬਣਾਇਆ ਗਿਆ ਹੈ, ਤਾਂ ਕਿ ਹਮੇਸ਼ਾ ਇਤਿਹਾਸ ਵਿੱਚ ਉਹ ਗੱਲ ਯਾਦ ਰਹਿ ਸਕੇ, ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਇਸ ਇਤਿਹਾਸ ਬਾਰੇ ਪਤਾ ਲੱਗ ਸਕੇ। ਇਸ ਕਰਕੇ ਹੀ ਗੁਰਦੁਆਰਾ ਸਾਹਿਬ ਦਾ ਨਾਮ ਹਾਅ ਦਾ ਨਾਅਰਾ ਰੱਖਿਆ ਗਿਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਸਾਰਾ ਇਤਿਹਾਸ ਦੱਸਿਆ ਕਿ ਨਵਾਬ Malerkotla ਜੀ ਨੇ ਸੂਬੇ ਦੀ ਕਚਹਿਰੀ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ ਜਦੋਂ ਸਾਹਿਬਜ਼ਾਦਿਆਂ ਨੂੰ ਉਹ ਸਜ਼ਾ ਦੇ ਰਹੇ ਸੀ, ਤਾਂ ਨਵਾਬ Malerkotla ਜੀ ਨੇ ਕਿਹਾ ਸੀ ਕਿ ਇਹ ਤੁਸੀਂ ਬਹੁਤ ਗਲਤ ਕਰ ਰਹੇ ਹੋ, ਬੱਚਿਆਂ ਨੂੰ ਸਜ਼ਾ ਦੇਣਾ ਬਹੁਤ ਗਲਤ ਹੈ, ਉਹਨਾਂ ਤੋਂ ਬਦਲਾ ਲੈਣਾ ਸਹੀ ਗੱਲ ਨਹੀਂ ਹੈ। ਤਾਂ ਉਸ ਟਾਈਮ ਨਵਾਬ Malerkotla ਜੀ ਸੂਬੇ ਦੀ ਕਚਹਿਰੀ ਛੱਡ ਕੇ ਵਾਪਸ ਆ ਗਏ ਸਨ। ਵਿਚਕਾਰ ਹੀ ਕਚਹਿਰੀ ਮਤਲਬ ਸੂਬੇ ਦੀ ਚੱਲ ਰਹੀ ਸੀ, ਛੱਡ ਕੇ ਆ ਗਏ ਸਨ। ਇਸ ਕਰਕੇ ਹੀ ਸ੍ਰੀ Guru Gobind Singh Ji ਨੇ Malerkotla ਸ਼ਹਿਰ ਨੂੰ ਸਦਾ ਖੁਸ਼ਹਾਲ ਵਸਣ ਦਾ ਵਰ ਦਿੱਤਾ। ਗੁਰੂ ਸਾਹਿਬ ਨੇ ਨਵਾਬ Malerkotla ਜੀ ਨੂੰ ਇੱਕ ਕਿਰਪਾਨ ਵੀ ਭੇਟ ਕੀਤੀ ਸੀ।
ਤੇ ਗੁਰਦੁਆਰਾ ਸ਼੍ਰੀ hah da nara Sahib ਤੋਂ ਆਪਾਂ ਆ ਗਏ ਸੀਗੇ ਤੇ ਮੈਂ ਮਲੇਰਕੋਟਲੇ ਹੁਣ ਸ਼ਹਿਰ 'ਚ ਆ ਗਿਆ ਸੀ, ਬਿਲਕੁਲ ਮਲੇਰਕੋਟਲੇ ਸ਼ਹਿਰ 'ਚ ਖੜਾ। ਤੇ ਇੱਧਰ ਉਹ ਜਿਹੜੀ ਹੁਣ ਤੁਸੀਂ ਹਵੇਲੀ ਦੇਖ ਰਹੇ ਹੋ, ਉਹ ਦਿਖ ਰਹੀ ਹੈ ਜਿਹੜੀ ਤੁਹਾਨੂੰ ਹਵੇਲੀ, ਉਹ ਇਹਨੂੰ ਕਹਿੰਦੇ ਨੇ ਮੁਬਾਰਕ ਮੰਜ਼ਿਲ। ਤੇ ਇਹ ਇੱਥੇ ਦੇ ਨਵਾਬ ਦੀ ਮਤਲਬ ਹਵੇਲੀ ਕਹਿ ਸਕਦੇ ਆ, ਉਹ ਰਹਿੰਦੇ ਸੀਗੇ ਇੱਥੇ। ਮੈਂ ਗਿਆ ਸੀ ਉਰੇ ਵੀ, ਪਹਿਲਾਂ ਖੁੱਲੀ ਸੀ ਇਹ, ਸ਼ਾਇਦ ਹੋ ਸਕਦਾ ਮਤਲਬ ਕੰਸਟਰਕਸ਼ਨ ਦਾ ਕੰਮ ਚੱਲਦਾ ਹੋਵੇ ਤੇ ਹੁਣ ਬੰਦ ਆ। ਮੈਂ
ਜੋ ਹੁਣ ਤੁਸੀਂ ਸਾਹਮਣੇ ਵੀਡੀਓ 'ਚ ਦੇਖ ਰਹੇ ਹੋ, ਉਸ ਨੂੰ ਕਹਿੰਦੇ ਨੇ ਮੁਬਾਰਕ ਮੰਜ਼ਿਲ, ਉਹ ਸਾਹਮਣੇ ਤੇ ਜਿਸ ਦੇ ਉੱਪਰ ਉੱਪਰ ਗੁੰਬਦ ਵੀ ਬਣਿਆ ਹੋਇਆ ਇੱਕ ਤਰ੍ਹਾਂ ਦਾ, ਇਹ ਆ ਮੁਬਾਰਕ ਮੰਜ਼ਿਲ। ਤੇ ਇੱਥੇ ਜਾਣਾ ਸੀਗਾ ਆਪਾਂ, ਬਹੁਤ ਸੋਹਣੀ ਬਣੀ ਹੋਈ ਆ ਤੇ ਦੇਖੋ ਤੁਸੀਂ ਸਾਹਮਣੇ।
ਤੇ ਆਪਾਂ ਆ ਗਏ ਮਲੇਰਕੋਟਲੇ ਤੋਂ, ਬਸ ਐਂ ਲਾ ਲਓ ਵੀ 10 ਕੁ ਕਿਲੋਮੀਟਰ ਬਾਹਰ ਆਏ ਆ ਮਲੇਰਕੋਟਲੇ ਤੋਂ ਪਿੰਡ ਵੱਲ ਨੂੰ, ਮੇਰੇ ਪਿੰਡ ਵੱਲ ਨੂੰ। ਤੇ ਕੋਟਲੇ ਮੁਬਾਰਕ ਮੰਜ਼ਿਲ, ਮੁਬਾਰਕ ਮੰਜ਼ਿਲ ਉਹ ਸ਼ਾਇਦ ਆਪਾਂ ਹਵੇਲੀ ਦੀ ਤਰ੍ਹਾਂ ਕਹਿ ਸਕਦੇ ਹਾਂ, ਇੱਕ ਪੁਰਾਣੇ ਜਿਹੜੇ ਆਪਣੇ ਇੱਥੇ ਦੇ ਨਵਾਬ ਸੀ ਉਹਨਾਂ ਦਾ ਮਤਲਬ ਰਹਿਣ ਦਾ ਹੋਵੇ, ਜਿਵੇਂ ਵੀ ਮਤਲਬ ਮੁਬਾਰਕ ਮੰਜ਼ਿਲ ਉਹਦਾ ਨਾਮ ਆ, ਹਵੇਲੀ ਦੀ ਤਰ੍ਹਾਂ ਕਹਿ ਸਕਦੇ ਹਾਂ, ਇੱਕ ਉਹ ਸੀ।
ਹਾਂਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਇਸ ਬਲੌਗ ਵਿੱਚ ਆਪਾਂ ਦਰਸ਼ਨ ਕਰਵਾਏ ਨੇ Gurdwara hah da nara Sahib ਦੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਬਲੌਗ 'ਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।